ਟੈਸਟੀਕਲਾਂ ਦਾ ਸਾਰਾ ਕੁਝ ਵਧੀਆ ਲੈ।
ਟੈਸਟੀਕਲ ਤਾਂ ਠੀਕ ਨੇ ਦੇ।
ਖੀਰਾ ਹਜੇ ਬਾਈ 8 ਮਹੀਨੇ ਦਾ ਕੱਚਾ ਖੀਰਾ ਜਮਾ।
ਖੀਰਾ ਬਈ ਬੱਚਾ ਦਾ ਮੈਜਰਾ,
ਬੱਚਾ ਵਧੀਆ।
ਖੀਰਾ ਚੰਗਾ ਬੱਚਾ। ਆ ਜਾ ਭਾਈ, ਲੈ ਲੈ ਓਏ, ਓ ਬਾਈ ਲੈ ਲੈ। ਕਿੰਨੇ ਦਾ ਬਾਈ ਪ੍ਰੇਮੀਆ?
ਮੈਂ 17,000 ਰੁਪਏ ਮੰਗਿਆ ਸੀ,
ਮੇਜਰ ਨੇ ਕਿੰਨੇ ਦਾ ਤੇ
10,000 ਲਾਉਂਦਾ।
ਕਾਦੋ ਤਾਂ ਕਹਿੰਦਾ 8 ਲਾਇਆ।
ਲਵੇ ਲਾਉਣੇ ਬੱਕਰਾ ਵੀ ਐਡਾ ਉੱਚਾ ਬੱਕਰਾ ਦੀ ਭੈਣ ਚੋ
ਹੋ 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 ਹੋ,
ਉਹ ਖਾ ਕੇ ਕੋਈ ਵੇਚ ਕੇ ਖਾ ਗਿਆ।
ਮੰਗ ਕੇ ਲੈ ਗਿਆ ਭੈਣ ਦਾ ਯਾਰ ਕੋਈ ਵਧਾਤਾ ਭੈਣ।
ਵੇਚ ਕੇ ਖਾ ਗਿਆ ਗਰੀਬ ਦਾ ਬੱਕਰਾ, ਦੇ ਲੋ ਕਿਸੇ ਨੂੰ ਮੰਗਮਾ।
3.5 ਲੱਖ ਰੁਪਏ ਮੈਂ ਢੇਰੀ ਕਰਦੇ ਮੂਹਰੇ।
ਆ ਬੈਠੇ ਨੇ 3 ਲੱਖ ਦੇਣ ਵਾਲੇ ਵੀ ਬੰਦੇ, ਮਹਾਰਾਸ਼ਟਰ ਚੋਂ ਆਏ ਹੋਏ ਨੇ।
ਆਓ ਇਕੱਠੇ ਵਿਕਦੇ ਪਏ
ਹਾਂ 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 ਹਾਂ, ਵੇਚ ਤਾਂ ਵਢਾਤਾ ਜੀ ਮੁੰਡੇ ਕੋਲ।
55 ਨੂੰ 55 ਨੂੰ 55 ਬੱਕਰੀਆਂ
ਚਲ ਇਹਦਾ ਦਬਾ ਚੱਲ ਇਹਨੂੰ।
ਭਾਈ ਇਹ ਕਹਿੰਦਾ ਇਹ ਤਾਂ 10 ਲਾਇਆ ਮੈਜਰ ਨੇ।
ਉਹ ਉਹਨੂੰ ਟਕਾ ਕੇ ਗਿਆ ਤੂੰ।
ਚਲੋ ਤਾਂ ਕਹਿੰਦਾ ਵੀ ਜੇ 10 ਦਾ 10 ਦਾ ਦੇ ਦੇ,
ਆਓ 10 ਕਹਿਤਾ ਉਹਨੇ, ਉਹਨੂੰ ਪਤਾ ਯਾਰ ਕਿਹੜੀ ਗੱਲ ਕਹਿਤੀ ਉਹਨੂੰ, ਆਪਾਂ ਨੇ ਕਿਹੜਾ ਰਾਜੂ ਉਹ ਗੱਲ ਕਰੀ ਆ ਹੈ।
ਫਿਰ ਦੇ ਦੇ ਹੁਣ 10 ਦਾ।
ਅਸੀਂ ਵਗ ਜੀਏ ਫਿਰ ਹੁਣ ਤੂੰ ਲਾ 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 ਲਾ।
ਉਹ ਡਰ ਲੱਗਣ ਵਾਲੀ ਗੱਲ ਨਹੀਂ
ਵੇਚਿਆ ਕਰੋ ਸੌਦਾ ਜੋਨੀ।
ਯਾਰ, ਹੁਣ ਜੇ ਮਾਲ ਦੇ ਮੁੱਲ ਹੋਊ ਫੇਰ ਹੀ ਵੇਚਾਂਗੇ ਨਾ ਰਾਜੂ।
ਫਿਰ ਕੀ ਮੰਗਦਾ ਹੁਣ ਤੂੰ ਦੱਸ ਭਾਈ? ਉਹ ਜੋਨੀ ਲੈ ਭਾਈ,
ਹਾਂਜੀ ਲਿਆ ਭਾਈ,
ਉਹਨੇ ਰੱਖਣਾ ਬੱਕਰਾ ਘਰੇ, ਬੋਕ ਛੱਡੂਗਾ,
ਉਹ ਰੱਖਣ ਵਾਸਤੇ ਉਹਦੇ ਕਰਕੇ ਕਹਿਤਾ ਕਿੱਥੇ ਮੇਜਰ ਹੁਣ, ਆਪਾਂ ਨੇ ਕਿਹੜਾ ਉਹਦੇ ਨਾਲ ਉਹ ਗੱਲ ਕਰੀ ਆ।
ਰੱਬ ਦੇ ਰਾਹ ਛੁੱਟੂਗਾ। ਉਹਦਾ ਬੱਕਰਾ ਕੋਈ ਚੱਕ ਕੇ ਖਾ ਗਿਆ ਵਿਚਾਰੇ ਦਾ, ਇਹਦਾ ਰੱਬ ਦੇ ਰਾਹ ਵਿਕਣਾ।
ਠੀਕ ਆ,
ਗੱਲ ਸੁਣ ਵੀ ਇਹ ਬੰਦਾ ਗਰੀਬ ਬੱਕਰਾ ਦਾ ਚੱਕ ਕੇ ਖਾ ਗਏ, ਇਹਨੇ ਛੱਡਣਾ ਬੋਕ।
ਠੀਕ ਆ ਜੀ, ਠੀਕ ਹੈ ਜੀ,
10,000 ਮੇਜਰ ਰਾਜਸਥਾਨੀ ਨੇ ਲਾਤਾ, ਨੌ ਵੀ ਰਾਜਸਥਾਨੀ ਉਹਦਾ ਲੌਂਗੋਵਾਲ ਮੰਡੀ 'ਚ ਮੇਰੇ ਹੀ ਧਰਿਆ ਹੋਇਆ।
ਠੀਕ ਹੈ, ਠੀਕ ਹੈ, ਠੀਕ ਆ,
ਊਂ ਤਾਂ ਮੁੰਡਾ ਉਹ ਕੈਨੇਡਾ ਵਾਲਾ, ਕੈਨੇਡਾ 'ਚੋਂ ਆ ਕੇ ਇਹਨੇ ਕੰਮ ਚਲਾਇਆ ਤੇ ਪਹਿਲਾਂ ਕਬੱਡੀਆਂ ਕਬੂਡੀਆਂ ਖੇਡਦਾ ਸੀ, ਹੁਣ ਕਿਉਂ ਭਲਵਾਨੀ ਵੀ ਕਰੀ ਇਹਨੇ, ਕੁਸ਼ਤੀ ਵੀ ਕਰਦਾ ਰਿਹਾ।
ਬਸ ਠੀਕ ਆ। ਹੂੰ
ਹੁਣ ਸਰੀਰ ਹੋ ਗਿਆ ਸਿਆਣਾ, ਚੱਲ ਜਵਾਕ ਸਿਆਣੇ ਹੋ ਗਏ, ਭਲਵਾਨੀ ਛੱਡ ਗਿਆ।
ਚਲ ਹੁਣ ਬੱਕਰੀ ਦਾ ਚਲਾ ਬਾਈ।
ਭਰਾਵਾ ਅੱਜ ਚਾੜਤਾ ਦੀ ਟੈਂਪੂ ਉੱਤੇ।
ਉਹ ਗੱਲ ਹੈ, ਕਹਿੰਦਾ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ, ਉਹ ਗੱਲ ਹੋ ਗਈ।
ਦੇਖ ਆਪਾਂ ਗਰੀਬ ਕਰਕੇ ਆਪਾਂ ਨੇ ਮੂੰਹ ਮੁੱਲਕਾਂ ਨੂੰ 20,000 ਕਰ ਦਿੰਦੇ, 22,000, ਉਹਦਾ ਫਾਇਦਾ ਕੋਈ ਨਹੀਂ। ਬੱਚਾ ਵੀ ਦੇਖ ਲੈ, ਜੇ ਬੱਚੇ 'ਚ ਕੋਈ ਕਤਾ ਉਹਦਾ ਹੋਵੇ।
ਓਏ ਐ ਸੋਚ ਲੈ ਗਰੀਬ ਨੂੰ ਪੁੰਨ ਕਰਤਾ,
ਆਪਾਂ ਮੇਜਰ ਕਰਕੇ ਉਹਨੂੰ 14,000 ਦਾ ਕਹਿਤਾ ਵੀ ਲੈ ਜਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੂੰ ਐ ਸੋਚ ਲਈ ਗਰੀਬ ਨੂੰ ਪੁੰਨ ਕਰਤਾ,
ਵੀ
ਉਹੀ ਗੱਲ ਆ ਯਾਰ,
ਇਹਨੇ ਬੋਕ ਛੱਡਣਾ।
ਗਿਫਟ ਹੀ ਕਰਦਾ ਯਾਰ, ਵੀ
ਜਾਂ ਤੂੰ ਮਰਜ਼ੀ ਲਈ
ਮੁੱਲ ਲੱਗਦਾ ਉਰੇ
ਗਿਫਟ ਹੀ ਕਰਦਾ।
ਸਾਂਭ ਬਣ ਕੇ ਚਾਹੇ 2-2
ਬੱਕਰੇ ਤੇ,
ਇਹ ਤੇਰਾ ਗਿਫਟ ਦੇ ਨਾਂ ਤੋਂ ਹੀ ਬੁਲਾ ਦਾਂਗੇ ਵੀਡੀਓ 'ਚ ਵੀ
ਮਹੀਨੇ ਰੱਖ ਲੈ।
ਅਸੀਂ
ਜੋਨੀ ਨੇ ਗਿਫਟ ਕਰਤਾ।
ਮੁੱਲ ਮੁੱਲ
ਵੀ ਸੋਨੇ ਗਿਫਟ ਕਰਤਾ
ਹਾਂ,
ਮੁੱਲ ਲੱਗਦਾ, ਇਹ ਜੀ ਗੱਲ
ਆ ਲੈ ਜੀ, ਗਿਫਟ ਹੀ ਕਰਤਾ
ਲੈਬ
ਉਹ ਤਾਂ ਕੋਈ ਦਿੱਕਤ
ਯਾਰ।
'ਚ ਗਿਫਟ ਕਰਾ ਦਨੇ ਆ।
ਨਹੀਂ। ਬੱਚਾ ਤੂੰ ਆਪ ਹੀ ਦੇਖ ਲੈ ਵੀ ਹੈਗਾ
ਪੈਸੇ ਲੈ ਕੇ ਨਾ
ਇਹ ਆ ਲੈ ਬਸ ਛੱਡ ਸਾਰੀਆਂ ਗੱਲਾਂ, ਜਿਹੜੀ ਅਸੀਂ ਨਹੀਂ ਬਿੰਦੇ ਬਿੰਦੇ ਤੈਨੂੰ ਕਹਿੰਦੇ ਆ, ਪੂਰੇ 11 ਦਾ ਦੇ ਦੇ ਯਾਰ, ਕਾਹਨੂੰ ਖਿਚੜੀ ਰਹਿਣੀ ਹੈ।
ਵਧੀਆ ਕਿ ਨਾ ਹਾਂ ਦੱਸ ਨਾ, ਫੇਰ ਨਹੀਂ ਦੇਣਾ, ਨਾ ਨਾ
ਦੇ ਦੇ
ਮੈਂ ਮਗਰੋਂ ਹੀ ਗਿਫਟ ਕਰਦਾ।
ਨਹੀਂ ਦੇਣਾ ਯਾਰ।
ਦੇ ਦੇ, ਗਿਫਟ ਕਰਤਾ।
ਉਹ ਗਨਾ ਗਿਫਟ ਵਾਲੇ ਦਾ ਕੋਈ ਚੱਕਰ ਵਾਲੀ ਗੱਲ ਨਹੀਂ।
ਪੈਸੇ ਕਿੰਨੇ ਆ ਬਾਈ?
ਨਹੀਂ ਬਾਈ, ਪੈਸਿਆਂ ਵਾਲੀ ਗੱਲ ਨਹੀਂ ਰਾਜੂ।
ਓਏ ਜੇ ਮੈਂ ਇੱਥੇ ਆ ਗਿਆ ਨਾ, ਮੈਂ ਗਲ ਤੋਂ ਹੀ ਫੜਦਾ ਉਹਨਾਂ, ਗਲ ਤੋਂ ਹੀ।
11,000 ਦਾ।
ਉਹ ਫਿਰ ਐ ਨਹੀਂ ਗੱਲ ਮੇਜਰ, ਆਪਣਾ ਵੀ ਖਰੀਦਿਆ ਹੋਇਆ ਯਾਰ, ਆਪਣਾ
ਉਹ ਦੇ ਦੇ, ਉਹ
ਖਰੀਦਿਆ ਹੋਇਆ ਫਿਰ ਭੈਣ
ਕਿਹੜਾ ਘਰ,
ਬੰਦਾ ਗਰੀਬ ਆ ਵਿਚਾਰਾ, ਇਹਦਾ
ਚੋ ਗਰੀਬ ਅਮੀਰ ਵੀ ਦੇਖ
ਫਿਰ ਹੁਣ ਕੀ ਕਰੀਏ, ਐਂ ਵੀ ਦੱਸ ਦੇ।
ਬੋਲ ਖਾ ਗਿਆ। ਉਹ ਬੰਦਾ ਗਰੀਬ ਆ, ਬੋਲ ਖਾ ਗਿਆ।
ਮਾੜਾ ਮੋਟਾ ਇੱਕ ਅੱਧਾ ਘਰ ਤਾਂ ਡੈਣ ਵੀ ਛੱਡ ਦਿੰਦੀ ਆ,
ਪੱਲਿਓਂ ਪੈਂਦੇ ਨੇ, ਫਿਰ ਪੱਲਿਓਂ ਪੈਂਦੇ ਨੇ, ਆਪਾਂ
ਹਾਂ
ਛੱਡ ਦਿਆ ਕਰੋ।
ਕਹਿੰਦੇ ਨਹੀਂ ਸੀਗੇ।
ਬੰਦਾ ਜਿਹੜਾ ਗਰੀਬ ਆ, ਇਹਦਾ ਬੱਕਰਾ
ਉਹ ਫਿਰ ਆਪਾਂ ਨੇ ਉਹ ਗੱਲ ਹੀ ਨਹੀਂ,
ਓਏ ਉਹੀ ਲਾ ਰਿਹਾ ਪੈਸੇ।
ਇਹਦਾ ਮੈਂ ਪੈਸੇ ਦੇਣੇ ਨੇ।
ਉਹੀ
ਫਿਰ ਆਪਾਂ ਹੁਣ ਬੱਚਾ ਹੀ 20,000 14 ਹੀ ਦਿੰਦਾ,
ਪਹਿਲਾਂ ਉਹਦਾ ਸੈੱਡ ਵੀ ਡੀਪਿਆ ਵਿਚਾਰੇ ਦਾ, ਕਿੰਨਾ ਖਰਚਾ ਹੋ ਗਿਆ ਉਹਦਾ ਬੰਦੇ ਦਾ।
ਉਹ ਤਾਂ ਮੈਨੂੰ ਪਤਾ ਬਈ।
ਚੱਲ ਪਰਮਾਤਮਾ ਕਰੇ ਯਾਰ,
ਹਜੇ ਵੀਡੀਓ ਨਹੀਂ ਮੈਂ ਪਾਈ ਇਹਦੀ, ਕਿਧਰੋਂ ਇਹਦੀ ਵੀ ਸਹਾਇਤਾ ਕਰਾਓ।
ਹਾਂ
ਇਹ ਸੁੱਖ ਚਾਹੀਦੀ ਆ ਤਾਂ ਬੰਦਿਆਂ ਨਾਲ ਤਾਂ ਚੱਲੇ ਹੀ ਆਣਾ ਬਸ।
ਮੈਜਰ ਰਾਜਸਥਾਨੀ ਦਾ ਕਿੱਡਾ ਵਪਾਰ ਖੜ ਗਿਆ, ਸੈੱਡ ਡੀਪਿਆ ਵਿੱਚ ਪਸ਼ੂ ਵੀ ਨੁਕਸਾਨੇ ਗਏ ਹੋਣੇ।
ਹੁਣ ਮੈਂ ਮੰਡੀਆਂ ਤੇ ਦੇਖਿਆ ਕਦੇ ਤਾਂ
ਕਦੇ ਮੰਡੀਆਂ 'ਚ ਨਹੀਂ ਦੇਖਿਆ ਐਡੇ ਬੰਦੇ ਦਾ ਵਪਾਰ ਖੜ ਗਿਆ, ਪੈਸੇ ਕਿਹੜਾ ਹੁਣ ਮਸ਼ੀਨ ਲੱਗੀ ਹੋਈ ਉਹਦੇ ਘਰੇ।
ਓਏ ਉਹ ਤਾਂ ਮੈਨੂੰ ਪਤਾ।
ਅੱਜ ਵੀ ਸਾਈਡ ਤੋਂ ਉੱਥੇ ਹੀ ਆਇਆ ਸੀ, ਹਜੇ ਲੱਗੇ ਹੋਏ ਨੇ।
ਮੈਂ ਤਾਂ ਸਮਝਦਾ ਵੀਡੀਓ ਪਾਉਣੀ ਤੇ ਇੱਕ ਮੇਰੇ ਚੈਨਲ ਤੇ ਵੀ ਇਹਦੀ ਕੋਈ ਸਹਾਇਤਾ ਕਰੋ ਭਾਈ ਬੰਦੇ ਦੀ ਵਿਚਾਰੇ ਦੀ।
6000 ਰੁਪਈਆ ਇਹਦਾ, ਇਹਦਾ 6000 ਘੱਟ ਹੀ ਆ ਇਹਦਾ, 20,000 ਵਾਲਾ ਬੱਚਾ 14 ਦਾ ਕਹਿਤਾ। ਲੈ ਦੱਸ ਹੋਰ ਕੀ ਹੁਣ, ਇਹੋ ਜਿਹਾ ਬੱਚਾ ਦਾ ਮੰਡੀ 'ਚ ਕਿਹੜਾ ਮਿਲਣਾ।
ਓਏ ਐ ਨਾ ਕਰਿਆ ਕਰੋ, ਬੰਦਾ ਕ ਬੰਦਾ ਦੇਖਿਆ ਕਰੋ।
ਉਹ ਬੰਦਾ ਦੇਖ ਕੇ ਗਿਆ ਰਾਜੂ, ਬੱਕਰਾ ਵੀ ਦੇਖ ਲੈ,
ਬੱਕਰਾ ਵੀ ਦੇਖ ਲਿਆ, ਤੂੰ ਵੀ ਦੇਖ ਲਿਆ।
ਫੇਰ ਚੀਜ਼ ਵੀ ਦੇਖਣਾ।
ਪੱਕੇ ਨੇ ਨਮੇੜ ਯਾਰ, ਬੜਾ ਨਮੇੜ ਕੇ ਬਣਾ ਕੇ
ਜਾਂ 11.5 ਦਾ ਹੋ ਗਿਆ ਯਾਰ,
13.5 ਦੇ ਦੇ ਬਸ, ਲੈ ਲੈ ਜਾ ਬਸ।
ਉੱਥੇ ਹੋਏ ਕਿਸੇ ਮੈਨੂੰ ਗੱਲ ਕਹੀ ਸੀ।
ਹੁਣ ਤੇਰਾ ਗੱਲ ਕਰ, ਆਪਾਂ ਨੇ ਉਹ ਗੱਲ ਨਹੀਂ ਕਰੀ ਯਾਰ, ਸਹੀ ਗੱਲ ਆ।
ਬਾਈ ਬਾਈ ਮਨ ਪਿੱਛੇ ਨਹੀਂ ਹੈਗਾ, ਥਾਪੀ ਮਾਰੂ ਮੈਂ।
ਥਾਪੀ ਦਾ ਮਾਰਦੀ, ਥਾਪੀ ਵਾਲਾ ਕੋਈ ਚੱਕਰ।
ਆਹੋ, ਪਿੱਛੇ ਰਹੇਗਾ ਥਾਪੀ ਤੇਰੇ ਕੋਲ ਆ ਜਾਏ ਕਰਦੇ।
ਕਰਦੇ ਆ ਕੁਛ ਯਾਰ।
ਉਹਦੇ ਮੂੰਹ ਕੰਨੀ ਵੀ ਦੇਖ ਲਓ।
ਓ ਬਾਈ
ਅਸੀਂ ਵੀ ਕਰੀਏ ਹੁਣ ਇਹਦਾ ਇਹ ਮੰਨਦਾ ਇਹ ਨਹੀਂ ਹੈਗਾ।
ਮੇਰੇ ਬੰਨੀ ਵੀ ਦੇਖ ਲਾ।
ਹੋਰ ਕੋਈ ਦੂਮ ਖੇੜੀ ਵਾਲਾ ਮਾਸੜ ਕਰੂ ਤੇਰਾ।
ਆ ਦੇ ਉੱਪਰ
ਭੈਣ ਚੋ ਆ ਐ ਹੋ ਗਿਆ, ਗੱਲਾਂ ਹੀ ਆ ਐ ਕੱਢ ਲੀਆਂ ਬਾਹਰ ਨੂੰ ਬਾਗੜ
ਨਹੀਂ ਉਹਦਾ ਠੀਕ ਆ ਗੱਲ,
ਕੱਢ ਦੋ, ਕੱਢ ਦੇ ਯਾਰ।
ਬਿੱਲੇ ਵਰਗੀਆਂ।
ਦੱਸ ਦੇ।
ਪੂਰਾ 12,000 ਦਾ ਹੋ ਗਿਆ, ਚੱਕ ਏ ਬਸ।
ਲੈ 13,000 ਦਾ, 13,000 ਦਾ।
ਨਾ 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 ਨਾ,
ਨਹੀਂ ਨਹੀਂ,
ਹੋ ਗਿਆ, ਹੋ ਗਿਆ, ਹੋ
ਓ ਛੱਡ ਯਾਰ,
ਨਾ ਨਾ ਨਾ, ਆ ਲੈ 13,000 ਦਾ
ਗਿਆ।
ਨਾ ਨਹੀਂ ਦੇਣਾ ਧੱਕਾ, ਕੋਈ ਨਹੀਂ, ਨਹੀਂ ਦੇਣਾ ਯਾਰ, ਰੱਖ ਲੈ ਤੇਰਾ।
ਤੇਰੇ ਲਈ ਤੇ। ਹਾਂ ਕੋਈ ਗੱਲ ਨਹੀਂ, ਕੋਈ ਚੱਕਰ ਠੀਕ ਹੈ।
ਹਾਂ ਯਾਰ, ਐ ਧੱਕਾ ਗਰੀਬ ਥੋੜੀ ਮਰਵਾਉਣਾ ਵਿਚਾਰਾ।
ਲੈ ਉਹ ਨਹੀਂ, ਫਿਰ ਕੋਈ ਦਿੱਕਤ ਨਹੀਂ ਯਾਰ, ਆਪਾਂ ਨੂੰ ਕੋਈ, ਉਹ ਆਪਣਾ ਖਰੀਦਦਾਰ ਰਾਜੂ।
ਛੱਡ, ਨਾ ਨਾ ਰੱਖ ਲੈ। ਚਾਹੇ ਪਿੱਛੋਂ ਹੁਣ ਸਾਤੋਂ ਚੋਰੀਆਂ ਦਲਾਲੀ ਦਾ ਮਾਰਾ ਦੇ ਦੇ 12 ਦੀ
ਨਾ ਨਾ, ਆਪਾਂ ਦਿੰਦੇ ਨਹੀਂ। ਹੋਰ ਦੱਸ, ਜੇ 12 ਦਿੱਤਾ ਉਹ ਫਿਰ ਕਹਿ ਦੇ,
ਲੈ ਹੁਣ ਅਸੀਂ ਮੱਥਾ ਮਾਰ ਕੇ
ਮੱਥਾ ਮਾਰ ਕੇ
ਉਹ ਕੋਈ ਚੱਕਰ
ਨਹੀਂ ਫੜਾਊ ਇਹਨਾਂ ਦੀ ਇਹ।
ਫੜਾਊ ਚੋਰੀਆਂ, ਉਹ ਚੋਰੀਆਂ ਦੇਊਗਾ, ਚੋਰੀਆਂ ਦੇਊਗਾ।
ਕੋਈ ਨਾ, ਜੇ ਫੜਾਤਾ ਫਿਰ ਕਹਿ ਦੀ, ਇਹ ਵੀ ਜ਼ਬਾਨ ਆ ਤੇਰੇ ਲਈ।
12 ਦਾ ਦੰਦਾ ਨਹੀਂ ਤੂੰ,
ਨਹੀਂ 12 ਦਿੰਦਾ।
ਛੱਡੀ ਓਏ, ਲੈ ਫੜੋ ਰਾਜੂ, ਜਾਂ ਲਿਖਾਈ ਤੂੰ ਕਰਾ ਦੀ।
ਖੁਸ਼ ਹੋ ਕੇ ਦੇਈ ਯਾਰ।
ਬਲ ਲਿਖਾਈ ਕਰਾ ਦੂ ਆਪੇ।
ਉਹ ਲਿਖਾਈ ਵਾਲੀ ਗੱਲ ਨਹੀਂ ਯਾਰ, ਫੇਰ ਉਹੀ ਗੱਲ ਕਰੀ ਜਾਂਦਾ ਮੇਜਰ ਯਾਰ।
ਮੈਂ ਆਉਣਾ ਨਹੀਂ ਤੀ, ਮੈਂ ਆਉਣਾ ਨਹੀਂ ਤੀ ਉਹਦੇ ਸਾਹਮਣੇ।
ਆਉਣ ਵਾਲੀ, ਓਏ ਆਉਣ ਵਾਲੀ ਗੱਲ ਨਹੀਂ, ਲਿਖਾਈ
4 ਲੱਖ ਨਹੀਂ ਸਾਲੇ ਨੂੰ ਮੈਂ
ਕੀ ਹਾਲ ਆ ਦਰਸ਼ਨ?
ਵਾਲਾ ਚੱਕਰ ਨਹੀਂ ਯਾਰ ਕੋਈ।
ਠੀਕ ਆ, ਆਉਣਾ ਨਹੀਂ ਸੀ।
13,000 ਤੋਂ ਨਹੀਂ, 13,000 ਰੁਪਏ ਦਾ।
ਜਾ ਲੈ ਜਾ ਜੱਗੇ ਯਾਰ, ਲੈ ਜਾ ਉੱਥੇ ਲਿਖਾਈ ਕਰਾ ਦੇ, ਕਿਤੇ ਤੈਨੂੰ ਹੋਰ ਨਾ 14।
ਦੰਦਾ ਨਹੀਂ ਤੂੰ, ਖੜ ਜਾ, ਉਹ ਖੜੀ ਮਰ ਜਾ,
ਉਹ 13,000 ਰੁਪਏ ਦਾ, 13,000 ਰੁਪਏ
ਹਾਂ
ਖੜੀ ਪਿੱਛੇ ਹਟ ਕੇ ਮੇਜਰ,
ਦਾ ਐਵੇਂ ਚ ਪਤਾ
ਹਾਂ
ਦੰਦਾ ਨਹੀਂ।
13,000 ਦਾ ਲੈ।
ਮੇਰੀ ਸੁਣ ਲੈ ਗੱਲ, ਓ ਚੁੱਪ ਚੁੱਪ, ਓ ਚੁੱਪ।
ਪੈਸੇ ਨਹੀਂ ਲੈਂਦਾ, ਬੱਕਰਾ ਵੀ ਰੱਖ ਲੈ ਵੀ ਦੇ ਦੇਖ ਓਏ।
ਤੇਰੀ ਲਿਖਾਈ ਤੇਰੇ ਨਾਲ, ਉਹਦੀ ਉਹਦੇ ਨਾਲ।
ਠੀਕ ਹੈ
ਪੂਰਾ 12.5 ਦਾ ਹੋ ਗਿਆ, ਚੱਕ ਲੈ ਜਾ ਓਏ, ਲੈ ਜਾ ਲੈ ਜਾ। ਹੁਣ ਖੁਸ਼ ਹੈ ਤੂੰ?
ਰਾਜੂ, ਮੇਰੀ ਗੱਲ ਸੁਣ, ਜਿਹੜੀ ਗੱਲ ਇਹਦੇ ਨਾਲ ਕਰੀ ਆ ਉਹਨੂੰ ਵੀ ਪੁੱਛ ਲਓ।
ਹੁਣ ਤੂੰ ਖੁਸ਼ ਹੈ?
ਆਪਾਂ ਉਹ ਤੇ ਆ 12 ਚ ਲਿਖਾਈ ਉਹਦੀ ਆ। ਚੁੱਪ ਕਰਕੇ ਉੱਧਰ ਫੜ ਲਾ ਆ ਪੈਸੇ ਉਹ ਤੋਂ ਲੈ ਲੈ, ਉੱਥੇ ਬੰਦੇ ਬੱਕਰਾ ਕਿਤੇ 14 ਨਾ ਤੈਨੂੰ 15 ਨਾ ਹੁਣ ਮੈਂ ਦੇ ਜੱਗੇ ਉੱਥੇ ਬੱਕਰਾ ਲੈ
ਹਾਂ ਫਿਰ ਨਹੀਂ, ਫਿਰ ਨਹੀਂ 13,000 ਦਾ ਦਵਾਂਗੇ ਫਿਰ। ਨਾ ਫਿਰ ਰਹਿਣ ਦੇ, ਕੋਈ ਚੱਕਰ ਨਹੀਂ।
ਓਏ ਕਿਉਂ ਤੂੰ
ਜਾ।
ਉਹ ਨਹੀਂ ਬਾਈ ਯਾਰ, ਆਪਾਂ ਨੂੰ ਯਾਰ ਪੈਂਦਾ ਨਹੀਂ ਯਾਰ,
ਜਵਾਬ ਦਵਾਉਨੇ, ਮੰਨ ਜਾ।
ਓਏ ਇੱਧਰ ਵੀ ਇਹਨਾਂ ਨੂੰ ਵੀ ਦੇਣਾ ਖਸਮ ਨੂੰ ਉਹਨੇ ਕੁਛ।
ਆਪਣਾ ਖਰੀਦਿਆ ਹੋਇਆ ਮੇਜਰ ਯਾਰ, ਆਪਾਂ ਨੂੰ ਉਹ ਦੇਣ ਵਾਲੀ ਗੱਲ ਨਹੀਂ। ਉਹ ਫਿਰ ਮੈਂ ਵੀ ਲੈ ਕੇ ਆਣਾ ਮੇਜਰ, ਮੇਮਣਾ ਦੇਖ ਲਾ,
ਹਾਂ, ਇਹ ਵੀ ਦੋ ਨੇ, ਇਹ ਵੀ ਦੋ ਅੱਛਾ, ਤੇਰੀ ਤੇ ਨਹੀਂ ਖੜਦਾ, ਛੋਟੀਆਂ ਤੇ ਚੱਲ।
ਸਾੜੀ ਦੇ ਤਾਂ ਦਰਸ਼ਨ ਦਾ ਖੜਦਾ ਹੈ, ਦਰਸ਼ਨ ਖੜਦਾ ਹੈ, ਇਹ ਬੰਦਾ ਖੜਦਾ ਨਾ, ਇਹ ਵਿਚਾਰੇ 'ਚ ਜਾਨ ਨਹੀਂ,
ਮੇਮਣਾ ਵੀ ਦੇਖ ਲਾ ਯਾਰ, ਫਿਰ ਉਹ ਵੀ ਗੱਲ ਸਮਝ ਯਾਰ ਆਏ ਨੇ
ਭੈਣ ਦੇ ਖਸਮ ਦੇ
ਇਹ ਬੰਦਾ ਖੜਦਾ।
ਫਿਰ।
ਤੁਹਾਡਾ ਜਿੰਨਾ ਮਰਜ਼ੀ ਕਰ
ਪਰ ਆਪਾਂ ਨੇ ਉਹ ਗੱਲ ਕਰੀ ਨਹੀਂ ਯਾਰ, ਆਪਾਂ ਕਹਿੰਦਾ ਗਰੀਬ ਬੰਦਾ, ਚੱਲ ਕੋਈ ਗੱਲ ਨੀ ਯਾਰ।
ਹੈ, ਮਲੇਰਕੋਟਲਿਆਂ ਦਾ ਜਿੰਨਾ ਮਰਜ਼ੀ ਕਰ ਲਾ, ਇਹਦਾ ਜਿੰਨਾ
ਉਹ ਫਿਰ
ਹੁਣ ਲਿਖਿਆਈ ਤਾਂ
ਚੀਜ਼ ਵੀ ਐਵੇਂ ਦੱਸ ਦੇ
ਮਰਜ਼ੀ ਕਰ ਲਾ, ਤੁਸੀਂ ਨਹੀਂ।
12.5 ਚ ਲਿਖਿਆਈ ਕਰਾ ਦੇ ਦੋਏ ਪਾਸੇ ਹੁਣ ਤੂੰ ਫਿਰ ਛੋੜ ਕਰ ਦੇ 100 ਰੁਪਿਆ,
ਕੌਣ ਨਾਲੇ ਆਪੋ ਆਪਣੇ ਕਰੀ ਯਾਰ, ਫੇਰ ਤਾਂ ਉੱਥੇ ਹੀ ਆ ਗਈ ਗੱਲ।
ਉਹ ਆਊਗਾ 100 ਰੁਪਿਆ ਛੋੜ ਕਰ, 12,400 ਲੈ ਲੈ।
ਚੱਲ ਜਾ ਮੈਂ ਲਿਖਾਈ ਕਰਾਂ।
ਇੱਧਰ ਨੂੰ ਕਿਵੇਂ ਆ ਗਈ ਉੱਥੇ ਜਿਹੜਾ 300 ਰੁਪਏ ਵੱਧ ਗਿਆ ਉਹ?
ਬਸ ਚੁੱਪੇ ਕਰ ਹੁਣ ਤੂੰ।
ਚਲ ਮੈਂ ਤਾਂ ਚੁੱਪ ਕਰ ਜੂ।
ਉਹ ਫਿਰ ਮੇਮਣਾ ਵੀ ਦੇਖ ਲਾ ਤੂੰ, ਉਹ ਵੀ ਚੀਜ਼ ਵੀ ਦੇਖ ਲਾ,
ਉਹ ਜਾ ਨੂੰ ਪਤਾ ਕਰ ਯਾਰ,
ਦੰਦ ਲਵਾਉਣੇ ਪੈਣਗੇ ਪਹਿਲਾਂ ਉਹਦੇ।
ਉਹ ਤੂੰ ਇਹਨੂੰ ਕਹਿੰਦੇ ਵਾਧਾ ਕਰੇ,
ਫੇਰ ਉਹੀ ਗੱਲ ਕਰਾਂ। ਮੈਂ ਤਾਂ ਕਹਿਣਾ ਖੁਸ਼ ਹੋ ਕੇ ਦੇਣਾ, ਉਹ ਕੋਈ ਚੱਕਰ ਵਾਲੀ ਗੱਲ ਨਹੀਂ,
ਤੂੰ ਤਾਂ ਹੁੰਦਾ ਕਰ।
ਇਹ ਤਾਂ ਖੁਸ਼ ਹੋ ਕੇ ਦਿੰਦਾ ਭਾਈ ਬੱਕਰਾ,
ਉਹ ਕੋਈ ਮਸਲਾ ਨਹੀਂ।
ਬੱਕਰਾ
ਹੋਰ ਬੱਕਰਾ ਹੀ ਦੇਊ,
ਮੈਂ ਚੱਲ ਗਰੀਬ ਬੰਦਾ ਪਾ ਲਈ ਯਾਰ,
ਬਾਅਦ ਚ ਜਦੀ ਬੋਝਦੀ ਬੱਕਰਾ ਕਹਿੰਦਾ।
ਚਲੋ
ਹਾਂ ਹੀ ਪਹੁੰਚਦੇ ਨੇ।
ਬੋਚਣ ਦਾ ਪੈਂਦੀ ਹੈ ਗੱਲ।
ਚੱਲ ਬਾਈ।
ਚੱਲ ਜਰਾ ਬੋਕ ਬਣ ਜੂ ਯਾਰ।
ਹੋਰ ਬੱਚਾ ਵਧੀਆ ਬਣਨਾ
ਮੈਂ ਚੱਲ ਵਧੀਆ ਸੇਵਾ ਵਾਲੇ ਥਾਂ ਚਲੇਗਾ, ਠੀਕ ਹੈ।
ਉਹ ਸੇਵਾ ਗਰੀਬ ਦਾ ਪੁੱਤ ਹੈ, ਸੇਵਾ ਕਰੂਗਾ।
ਬੱਚਾ ਹੀ ਵਧੀਆ ਬਾਈ, ਉਹੀ ਗੱਲ ਕਰਦਾ ਬੱਚਾ
ਇਹ ਇਹਨਾਂ ਦੇ ਐ ਜਾਂਦੇ ਜੜਾਂ ਲਾ ਦੋਗੇ ਤੁਸੀਂ,
ਤਾਂ ਹੀ ਕਿਹਾ ਮੈਂ, ਫੇਰ ਲੋੜ ਪੈ ਜਾਂਦੀ ਆ।
ਤੇਰੇ ਵਰਗੇ ਤੋਂ ਜੜ ਲੱਗ ਜੂ ਵੀ ਫਲਾਣੇ ਤੋਂ ਲਿਆ ਤੀ।
ਵੇਖਦਾ 15 ਦਾ ਵੀ ਜਾਊ ਰਾਜੂ, ਉਹ
ਲੋਟ ਗਿਆ ਮੜਾ ਜਾ,
ਪੈਸੇ ਦਿਓ ਜੀ,
ਨਹੀਂ ਗੱਲ ਕੋਈ, ਆਪਾਂ
ਆ ਦਿੰਦੇ।
ਇਹਨੂੰ ਵੀ ਸੈੱਟ ਕਰ ਦੂੰਗਾ।
ਤਾਂ ਹੀ ਕਿਹਾ ਵੀ ਚੱਲ
ਪੈਸੇ ਦਿਓ ਬਾਈ।
ਉਹ ਲਿਆ ਬਾਈ, ਪੈਸੇ ਲਿਆ ਓਏ।
ਕੋਈ ਨਹੀਂ।